ਸਰ ਜਿਹੜੀ ਬਾਹਰ ਬੀਤ ਰਹੀਆਂ ਨੂੰ ਕਾਮਯਾਬੀ ਦੇ ਬੀਤੇ ਸਕੇ ਮਾਨਜੋ ਕਮਿਸ਼ਨਰ ਆਫ ਪੁਲਿਸ ਸਰਦਾਰ ਗੁਰਪ੍ਰੀਤ ਸਿੰਘ ਪੁਲਰ ਆਈਪੀਐਸਜੀ ਵੱਲੋਂ ਮਾੜੇ ਅਨਸਰਾਂ ਖਰਾਬ ਵਢੀ ਗਈ ਮੁਹਿੰਮ ਤਹਿਤ ਮਤੀ 1 ਇਕੱਠ 25 ਨੂੰ ਮਨਦੀਪ ਕੌਰ ਪਤਨੀ ਰਵੀਸ਼ੇਰ ਸਿੰਘ ਵਾਸੀ ਪ੍ਰਤਾਪਨਗਰ ਨੇ ਇੱਕ ਦਰਖਾਸਤ ਪੇਸ਼ ਕੀਤੀ ਸੀ ਕਿ ਉਹ ਆਪਣੇ ਬੱਚੇ ਨਾਲ ਐਕਟਿਵਾ ਤੇ ਸਵਾਰ ਹੋ ਕੇ ਉਸ ਨੂੰ ਟਿਊਸ਼ਨ ਸੱਡਣ ਜਾ ਰਹੀ ਸੀ ਕਿ ਇਹਨੇ ਨੂੰ ਐਕਟਿਵਾ ਤੇ ਸਵਾਰ ਹੋ ਕੇ ਦੋ ਨੌਜਵਾਨ ਆਏ ਜਿਨ੍ਹਾਂ ਚੋਂ ਇੱਕ ਨੌਜਵਾਨ ਨੇ ਐਕਟਿਵਾ ਤੋਂ ਉਤਰ ਕੇ ਉਸ ਦੇ ਗਲੇ ਵਿੱਚ ਪਈ ਹੋਈ 골ਡ ਚੇਨ ਖਿੱਚ ਲਈ ਤੋ ਐਕਟਿਵਿਟੀ 'ਤੇ ਸਵਾਰ ਹੋ ਕੇ ਜਿਹੜੇ ਆ ਫਰਾਰ ਹੋ ਗਏ ਜਿਸ ਤੇ ਤੁਰੰਤ ਕਾਰਵਾਈ ਕਰਦੇ ਆ ਮਕਦਮਾ ਨੰਬਰ 163 ਡੇਟਿਡ 1825 ਅੰਡਰ ਸੈਕਸ਼ਨ 304 3 ਜਿਮਨ 5 ਬੀ ਐਨ ਐਸ ਤਾਣਾ ਬੀ ਡਿਵੀਜ਼ਨ ਦਰਜ ਰਿਸਟਰ ਕੀਤਾ ਗਿਆ ਤੇ ਤੁਰੰਤ ਜਿਹੜੀਆਂ ਟੀਮਾਂ ਜਿਹੜੀਆਂ ਸੀਸੀਟੀਵੀ ਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਜਿਹੜੀਆਂ ਲਗਾਈਆਂ ਗਈਆਂ ਜਿਸ ਤੇ 24 ਘੰਟਿਆਂ ਦੇ ਅੰਦਰ ਅੰਦਰ ਹੀ ਦੋਨਾਂ ਦੋਸ਼ੀਆਂ ਨੂੰ ਜਿਨ੍ਹਾਂ ਵਿੱਚ ਇੱਕ ਅਮਰਿਤਪਾਲ ਸਿੰਘ ਕਾਕਾ ਪੁੱਤਰ ਬਲਵਿੰਦਰ ਸਿੰਘ ਵਾਸੀ ਮੱਝੂਪੁਰ ਤੇ ਦੂਸਰਾ ਮਨਪੀਤ ਸਿੰਘ ਹੈਪੀ ਪੁੱਤਰ ਕੁਲਵਿੰਦਰ ਸਿੰਘ ਅਸੀਂ ਨਵੇਂ ਬਾਦੀ ਰਤਨ ਸਿੰਘ ਚੌਕ ਤੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਦੋਨਾਂ ਦੋਸ਼ੀਆਂ ਨੂੰ ਜਿਹੜਾ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਦੌਰਾਨੇ ਰਿਮਾਂਡ ਇਹਨਾਂ ਵੱਲੋਂ ਵਾਰਦਾਤ ਵਿੱਚ ਵਰਤੀ ਗਈ ਐਕਟਵਾ ਤੇ ਖੋਹ ਕੀਤੀ ਹੋਈ 골ਡ ਚੇਨ ਜਿਹੜੀ ਆ ਬਰਾਮਦ ਕੀਤੀ ਗਈ ਆ ਅਦਾ ਲੱਗਾ ਵੀ ਕਿਦੋਂ ਦੇ ਕੰਮ ਕਰ ਰਹੇ ਸੀ ਇਹਨਾਂ ਨੇ ਬੈਕਗ੍ਰਾਉਂਡ ਇਹ ਦੋਨੇ ਦੋਸ਼ੀ ਨਸ਼ੇ ਦੇ ਆਦੀ ਨੇ ਇਹਨਾਂ ਤੇ ਪਹਿਲਾਂ ਵੀ 8-8 ਤੇ 9-9 ਪਰਚੇ ਦੋਨਾਂ ਤੇ ਨਸ਼ੇ ਦੇ ਤੇ ਸਨੇਚਿੰਗਸ ਦੇ ਦਰਜ ਨੇ ਤੇ ਇੱਕ ਦੋਸ਼ੀ ਜਿਹੜਾ ਇਹਨਾਂ ਵਿੱਚੋਂ ਕਰੀਬ ਮਹੀਨਾ ਪਹਿਲਾਂ ਜੇਲ੍ਹ ਚੋਂ ਬਾਹਰ ਆਇਆ ਸੀ ਦੋ ਦੋਨਾਂ ਨੇ ਦੁਬਾਰਾ ਰਲ ਕੇ ਜਿਹੜਾ ਆ ਇਸ ਕੋਈ ਵੀ ਬਾਤ ਤੁਹਾਨੂੰ ਅਮਜਾਨ ਦਿੱਤਾ ਸੀ ਸਿਰ ਪਹਿਲੇ ਵੀ ਇਹਨਾਂ ਨੇ ਕੋਈ ਕੰਮ ਕੀਤਾ ਜਾਂ ਮਹੀਨੇ ਬਾਅਦ ਆ ਕੇ ਫੇਰ ਪਹਿਲਾ ਹੀ ਕੰਮ ਕੀਤਾ ਅ ਅਸ ਵੇਲੇ ਤਾਂ ਜੇ ਇਹੀ ਪੁੱਛ ਗਿਆ ਜਿਹੜੀ ਸਾਹਮਣੇ ਆਈ ਹੈ ਫਿਰ ਵੀ ਇਹਨਾਂ ਦੀ ਬਰੀਕੀ ਨਾਲ ਜਿਹੜੀ ਪੁੱਛਗਛ ਕੀਤੀ ਜਾ ਰਹੀ ਹੈ ਸਰ ਕਿੰਨੇ ਕੁ ਮਾਰ ਹੈ ਜੀ ਇਹ ਦੋ ਨੌਜਵਾਨੇ ਦੀ ਉਮਰ ਹੈ 28 ਤੋਂ 30 ਸਾਲ ਦੇ ਦਰਮਿਆਨ ਹੈ ਦੋਨਾਂ ਦੀ ਸਰ ਪਤਾ ਲੱਗਾ ਜਿਵੇਂ ਉਹ ਮਾਰ ਕਰਦੇ ਕਿਤੇ ਵੇਚਦੇ ਸੀ ਕੁਝ ਇਹਦਾ ਹੋ ਕੇ ਅ ਅਜੇ ਇਹਨਾਂ ਦੇ ਕੋਲੋਂ ਚੈਨੀ ਬਰਾਮਦ ਹੋ ਗਈ ਹੈ ਤੇ ਤਾਂ ਕਿ ਜਿਹੜੀ ਅੱਗੇ ਵੇਚੀ ਨਹੀਂ ਜਾ ਸਕੀ ਤੇ ਜਿਹੜੀਆਂ ਫੌਰੀ ਤੌਰ ਤੇ ਜਿਹੜਾ 24 ਘੰਟੇ ਦੇ ਵਿੱਚ ਵਿੱਚ ਜਿਹੜਾ ਇਹਨਾਂ ਦੀ ਅਸੀਂ ਗ੍ਰਿਫਤ